ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸ਼ੱਕ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਮੇਰੇ ਵਿਆਹ ਨੂੰ ਦੋ ਮਹੀਨੇ ਹੋ ਗਏ ਸਨ। ਇੱਕ ਦਿਨ ਮੈਂ ਆਪਣੇ ਪਤੀ ਨੂੰ ਦੱਸਿਆ ਕਿ ਮੈਨੂੰ ਮਿੱਠਾ ਬਹੁਤ ਪਸੰਦ ਹੈ, ਪਰ ਤੁਹਾਡੇ ਘਰ ਕਦੇ ਵੀ ਮਿੱਠਾ ਨਹੀਂ ਬਣਦਾ। ਮੈਂ ਇਹ ਗੱਲ ਕਹੀ ਹੀ ਸੀ ਕਿ ਅਗਲੇ ਦਿਨ ਜਦ ਰਾਤ ਹੋਈ, ਮੈਂ ਥੱਕੀ ਹਾਰੀ ਆਪਣੇ ਕਮਰੇ ਵਿੱਚ ਆਈ ਤਾਂ ਮੇਰੇ ਪਤੀ ਨੇ ਮੇਰੇ ਸਾਹਮਣੇ ਇੱਕ ਡੱਬਾ ਰੱਖਿਆ। ਮੇਰੇ ਪੁੱਛਣ ਤੇ ਉਹਨਾਂ ਨੇ ਦੱਸਿਆ ਕਿ ਮੈਂ ਤੇਰੇ ਲਈ ਬਰਫੀ ਲੈ ਕੇ ਆਇਆ ਹਾਂ। ਆਪਣੇ ਪਤੀ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ ਸੀ। ਮੈਨੂੰ ਬਰਫੀ ਬਹੁਤ ਪਸੰਦ ਸੀ। ਮੈਂ ਖੁਸ਼ੀ-ਖੁਸ਼ੀ ਮਠਿਆਈ ਖਾ ਲਈ, ਪਰ ਮਠਿਆਈ ਖਾਣ ਦੇ ਤੁਰੰਤ ਬਾਅਦ ਮੈਨੂੰ ਨੀਂਦ ਆਉਣ ਲੱਗ ਗਈ ਅਤੇ ਮੈਨੂੰ ਅਹਿਸਾਸ ਵੀ ਨਹੀਂ ਹੋਇਆ ਕਿ ਮੈਂ ਕਦੋਂ ਗੂੜ੍ਹੀ ਨੀਂਦ ਵਿੱਚ ਚਲੀ ਗਈ ਸੀ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰਾ ਸਿਰ ਚਕਰਾ ਰਿਹਾ ਸੀ। ਮੇਰੀ ਅਜੀਬ ਜਿਹੀ ਹਾਲਤ ਹੋ ਗਈ ਸੀ। ਮੈਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਮੈਂ ਡਿੱਗ ਜਾਵਾਂਗੀ, ਪਰ ਮੈਂ ਉੱਠੀ ਅਤੇ ਥੋੜ੍ਹਾ ਫਰੈਸ਼ ਹੋਈ। ਜਿਵੇਂ ਹੀ ਮੈਂ ਕਿਚਨ ਵਿੱਚ ਆਈ ਤਾਂ ਮੇਰੀ ਸੱਸ ਮੈਨੂੰ ਘੂਰ-ਘੂਰ ਕੇ ਦੇਖ ਰਹੀ ਸੀ, ਜਿਵੇਂ ਮੈਂ ਕੁਝ ਗਲਤ ਕਰ ਦਿੱਤਾ ਹੋਵੇ। ਮੇਰੀ ਸੱਸ ਨੇ ਮੈਨੂੰ ਪੁੱਛਿਆ, ਐਨੀ ਲੇਟ ਕਿਉਂ ਉੱਠ ਕੇ ਆਈ ਹੈ? ਮੇਰੀ ਸੱਸ ਨੇ ਅੱਜ ਪਹਿਲੀ ਵਾਰ ਮੈਨੂੰ ਇਸ ਤਰ੍ਹਾਂ ਗੱਲ ਕੀਤੀ ਸੀ। ਮੈਂ ਡਰ ਨਾਲ ਕੋਈ ਜਵਾਬ ਨਹੀਂ ਦਿੱਤਾ ਅਤੇ ਫਿਰ ਮੈਂ ਆਪਣੇ ਪਤੀ ਰਾਜ ਬਾਰੇ ਪੁੱਛਿਆ ਕਿ ਉਹ ਕਿੱਥੇ ਚਲੇ ਗਏ ਹਨ, ਤਾਂ ਮੇਰੀ ਸੱਸ ਨੇ ਗੁੱਸੇ ਵਿੱਚ ਕਿਹਾ ਕਿ ਉਹ ਤੇਰੇ ਇੰਤਜ਼ਾਰ ਵਿੱਚ ਬੈਠਾ ਰਹਿੰਦਾ, ਉਸ ਦੀ ਪਤਨੀ ਨਹੀਂ ਉੱਠੇਗੀ ਤਾਂ ਕਿ ਉਹ ਆਫਿਸ ਨਹੀਂ ਜਾਵੇਗਾ। ਮੈਂ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਨਾਸ਼ਤਾ ਬਣਾਉਣ ਲੱਗ ਗਈ। ਮੇਰੀ ਸੱਸ ਮੈਨੂੰ ਅਜੀਬ ਨਜ਼ਰਾਂ ਨਾਲ ਦੇਖ ਰਹੀ ਸੀ। ਹੁਣ ਤਾਂ ਮੈਨੂੰ ਯਕੀਨ ਹੋ ਗਿਆ ਸੀ ਕਿ ਅੱਜ ਰਾਜ ਮੇਰੇ ਨਾਲ ਨਾਰਾਜ਼ ਹੋ ਗਏ ਹੋਣਗੇ। ਸ਼ਾਮ ਨੂੰ ਜਦੋਂ ਰਾਜ ਘਰ ਆਏ ਤਾਂ ਮੈਂ ਤੁਰੰਤ ਉਹਨਾਂ ਕੋਲ ਗਈ ਅਤੇ ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਮੇਰੇ ਤੋਂ ਨਾਰਾਜ਼ ਹੋ? ਮੈਨੂੰ ਪਤਾ ਹੀ ਨਹੀਂ ਚੱਲਿਆ ਸੀ ਕਿ ਕਦੋਂ ਸਵੇਰ ਹੋ ਗਈ ਹੈ, ਇਸ ਲਈ ਮੈਂ ਸੁੱਤੀ ਰਹਿ ਗਈ। ਮੇਰੇ ਪਤੀ ਨੇ ਮੁਸਕਰਾਉਂਦੇ ਹੋਏ ਕਿਹਾ, ਹੋ ਜਾਂਦਾ ਹੈ ਕਦੀ-ਕਦੀ। ਅੱਛਾ, ਤੂੰ ਇਹ ਸਭ ਛੱਡ ਤੇ ਇਹ ਮਠਿਆਈ ਖਾ। ਰਾਜ ਨੇ ਕੱਲ੍ਹ ਦੀ ਤਰ੍ਹਾਂ ਮਠਿਆਈ ਲਿਆਂਦੀ ਸੀ ਅਤੇ ਮੈਂ ਖੁਸ਼ ਹੋ ਗਈ। ਉਹ ਮੇਰੇ ਤੋਂ ਨਾਰਾਜ਼ ਨਹੀਂ ਸਨ। ਮੈਂ ਮਜ਼ੇ ਨਾਲ ਮਠਿਆਈ ਖਾਣ ਲੱਗੀ ਅਤੇ ਉਹ ਮੈਨੂੰ ਅਜੀਬ ਨਜ਼ਰਾਂ ਨਾਲ ਦੇਖ ਰਹੇ ਸਨ। ਮੈਂ ਇਹ ਸੋਚਣ ਲੱਗੀ ਕਿ ਇਹ ਮੈਨੂੰ ਇਸ ਤਰ੍ਹਾਂ ਕਿਉਂ ਦੇਖ ਰਹੇ ਹਨ। ਮੈਂ ਪੁੱਛਿਆ, ਕੀ ਹੋਇਆ? ਤੁਸੀਂ ਮੈਨੂੰ ਇਸ ਤਰ੍ਹਾਂ ਕਿਉਂ ਦੇਖ ਰਹੇ ਹੋ? ਮੈਨੂੰ ਉਹਨਾਂ ਦੀਆਂ ਨਜ਼ਰਾਂ ਵਿੱਚ ਇੱਕ ਚੁਭਣ ਮਹਿਸੂਸ ਹੋ ਰਹੀ ਸੀ। ਪਹਿਲਾਂ ਉਹਨਾਂ ਨੇ ਕਦੇ ਵੀ ਮੈਨੂੰ ਇਸ ਤਰ੍ਹਾਂ ਨਹੀਂ ਦੇਖਿਆ ਸੀ। ਪਤਾ ਨਹੀਂ ਉਹ ਕੀ ਚਾਹੁੰਦੇ ਸਨ। ਨੀਂਦ ਨਾਲ ਮੇਰੀਆਂ ਅੱਖਾਂ ਬੰਦ ਹੋਣ ਲੱਗੀਆਂ ਸਨ। ਮੈਂ ਆਪਣੀਆਂ ਬੰਦ ਹੋ ਰਹੀਆਂ ਅੱਖਾਂ ਨਾਲ ਦੇਖਿਆ ਕਿ ਉਹ ਮੈਨੂੰ ਦੇਖ ਕੇ ਮੁਸਕਰਾ ਰਹੇ ਸਨ। ਉਹਨਾਂ ਦੀ ਮੁਸਕਰਾਹਟ ਵਿੱਚ ਪਤਾ ਨਹੀਂ ਕੀ ਸੀ। ਮੈਂ ਕੋਸ਼ਿਸ਼ ਕੀਤੀ ਕਿ ਮੈਂ ਆਪਣੀਆਂ ਅੱਖਾਂ ਖੋਲ੍ਹਾਂ, ਪਰ ਮੈਂ ਗੂੜ੍ਹੀ ਨੀਂਦ ਵਿੱਚ ਚਲੀ ਗਈ। ਅਗਲੇ ਦਿਨ ਮੇਰੀ ਦੁਪਹਿਰ ਨੂੰ ਅੱਖ ਖੁੱਲ੍ਹੀ ਤਾਂ ਮੇਰੀ ਤਬੀਅਤ ਅਜੀਬ ਹੋ ਗਈ ਸੀ। ਮੈਂ ਬੈੱਡ ਤੋਂ ਉੱਠਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਨੂੰ ਘਬਰਾਹਟ ਹੋ ਰਹੀ ਸੀ। ਮੇਰੇ ਹੱਥ ਪੈਰ ਕੰਬ ਰਹੇ ਸਨ। ਮੈਂ ਆਪਣੀ ਨਨਾਣ ਨੂੰ ਬਹੁਤ ਵਾਰ ਆਵਾਜ਼ਾਂ ਦਿੱਤੀਆਂ, ਪਰ ਉਸਨੇ ਮੇਰੀ ਇੱਕ ਵੀ ਆਵਾਜ਼ ਦਾ ਜਵਾਬ ਨਾ ਦਿੱਤਾ।
ਫਿਰ ਮੈਂ ਆਪਣੇ ਆਪ ਨੂੰ ਸੰਭਾਲਦੇ ਹੋਏ ਜਿਵੇਂ ਹੀ ਮੈਂ ਥੱਲੇ ਗਈ, ਸਾਹਮਣੇ ਹੀ ਮੇਰੀ ਨਨਾਣ ਅਤੇ ਸੱਸ ਬੈਠੀਆਂ ਹੋਈਆਂ ਸਨ। ਉਹ ਮੇਰੇ ਬਾਰੇ ਪਤਾ ਨਹੀਂ ਕੀ ਕੀ ਗੱਲਾਂ ਕਰ ਰਹੀਆਂ ਸਨ। ਮੈਨੂੰ ਦੇਖਦੇ ਹੀ ਉਹ ਚੁੱਪ ਹੋ ਗਈਆਂ। ਕੀ ਹੋਇਆ? ਤੁਸੀਂ ਕੀ ਗੱਲਾਂ ਕਰ ਰਹੇ ਸੀ? ਮੇਰੇ ਪੁੱਛਣ ਤੇ ਦੋਨਾਂ ਨੇ ਇੱਕ ਦੂਜੇ ਵੱਲ ਦੇਖਿਆ। ਮੇਰੀ ਸੱਸ ਦਾ ਰੰਗ ਫਿੱਕਾ ਹੋ ਗਿਆ ਸੀ। ਉਹਨਾਂ ਨੂੰ ਲੱਗਿਆ ਕਿ ਜਿਵੇਂ ਮੈਂ ਉਹਨਾਂ ਦੀਆਂ ਗੱਲਾਂ ਸੁਣ ਲਈਆਂ ਹੋਣ। ਮੈਨੂੰ ਯਕੀਨ ਹੋ ਗਿਆ ਸੀ ਕਿ ਗੱਲਾਂ ਮੇਰੇ ਬਾਰੇ ਹੀ ਹੋ ਰਹੀਆਂ ਸਨ। ਉਹ ਕੁਝ ਨਾ ਬੋਲੀਆਂ। ਫਿਰ ਮੈਂ ਉੱਥੋਂ ਕਿਚਨ ਵਿੱਚ ਚਲੀ ਗਈ। ਮੇਰੀ ਸੱਸ ਅਤੇ ਨਨਾਣ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀਆਂ ਗਈਆਂ। ਮੈਨੂੰ ਆਪਣੇ ਪਤੀ ਤੇ ਇਸ ਵਕਤ ਗੁੱਸਾ ਆ ਰਿਹਾ ਸੀ। ਮੈਂ ਸਾਰਾ ਦਿਨ ਕੋਈ ਕੰਮ ਨਹੀਂ ਕੀਤਾ, ਬਸ ਆਪਣੇ ਕਮਰੇ ਵਿੱਚ ਹੀ ਰਹੀ। ਮੈਂ ਨਹੀਂ ਜਾਣਦੀ ਸੀ ਕਿ ਮੈਂ ਦਿਨ ਬ ਦਿਨ ਬਦਲਦੀ ਕਿਉਂ ਜਾ ਰਹੀ ਸੀ, ਪਰ ਮੈਨੂੰ ਇਹ ਸ਼ੱਕ ਹੋਣ ਲੱਗਿਆ ਸੀ ਕਿ ਇਹ ਜੋ ਕੁਝ ਵੀ ਹੋ ਰਿਹਾ ਹੈ, ਇਹ ਸਭ ਦੇ ਪਿੱਛੇ ਮੇਰੀ ਨਨਾਣ ਅਤੇ ਮੇਰੀ ਸੱਸ ਦਾ ਹੀ ਹੱਥ ਹੈ। ਆਖਿਰ ਉਹ ਕੀ ਚਾਹੁੰਦੀਆਂ ਹਨ? ਹੁਣ ਰੋਜ਼ਾਨਾ ਇਹੀ ਰੂਟੀਨ ਬਣ ਗਿਆ ਸੀ। ਜਦੋਂ ਵੀ ਮੈਂ ਮਠਿਆਈ ਖਾਂਦੀ ਤਾਂ ਮੇਰੀ ਰਾਤ ਨੂੰ ਕਦੇ ਵੀ ਅੱਖ ਨਹੀਂ ਖੁੱਲ੍ਹਦੀ ਸੀ ਅਤੇ ਹੁਣ ਮੈਂ ਇਹਨਾਂ ਗੱਲਾਂ ਤੋਂ ਪਰੇਸ਼ਾਨ ਹੋਣ ਲੱਗੀ ਸੀ। ਇੱਕ ਰਾਤ ਹੋਣ ਵਾਲੀ ਸੀ ਤੇ ਮੈਂ ਬਾਹਰ ਵਿਹੜੇ ਵਿੱਚ ਇੱਕ ਸਾਈਡ ਤੇ ਬੈਠੀ ਹੋਈ ਸੀ ਅਤੇ ਰਾਜ ਆ ਗਏ ਸਨ ਅਤੇ ਆਉਂਦੇ ਹੀ ਆਪਣੀ ਮਾਂ ਦੇ ਕਮਰੇ ਵਿੱਚ ਚਲੇ ਗਏ। ਉਹਨਾਂ ਦੀ ਮੇਰੇ ਵੱਲ ਨਿਗਾਹ ਹੀ ਨਹੀਂ ਗਈ ਸੀ। ਸ਼ਾਇਦ ਉਹਨਾਂ ਨੂੰ ਇਹੀ ਲੱਗਿਆ ਹੋਵੇਗਾ ਕਿ ਮੈਂ ਆਪਣੇ ਕਮਰੇ ਵਿੱਚ ਹਾਂ। ਥੋੜ੍ਹੀ ਦੇਰ ਬਾਅਦ ਹੀ ਮੇਰੀ ਨਨਾਣ ਵੀ ਉੱਥੇ ਪਹੁੰਚ ਗਈ ਅਤੇ ਪਤਾ ਨਹੀਂ ਕਿਹੜੀ ਮੀਟਿੰਗ ਸ਼ੁਰੂ ਹੋ ਗਈ ਸੀ। ਥੋੜ੍ਹੀ ਦੇਰ ਬਾਅਦ ਮੈਂ ਆਪਣੇ ਪਤੀ ਦੇ ਚੀਕਣ ਦੀ ਆਵਾਜ਼ ਸੁਣੀ। ਉਹ ਆਪਣੀ ਮਾਂ ਨੂੰ ਪਤਾ ਨਹੀਂ ਕੀ ਬੋਲ ਰਹੇ ਸਨ। ਦਰਵਾਜ਼ਾ ਬੰਦ ਹੋਣ ਕਾਰਨ ਮੈਨੂੰ ਕੁਝ ਵੀ ਨਹੀਂ ਸੁਣ ਰਿਹਾ ਸੀ, ਪਰ ਮੈਂ ਪਹਿਲੀ ਵਾਰ ਉਹਨਾਂ ਨੂੰ ਆਪਣੀ ਮਾਂ ਅਤੇ ਭੈਣ ਉੱਤੇ ਚਿੱਲਾਉਂਦੇ ਹੋਏ ਸੁਣਿਆ ਸੀ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਰਾਜ ਵੀ ਕਮਰੇ ਵਿੱਚ ਆ ਗਏ। ਉਹਨਾਂ ਦੇ ਚਿਹਰੇ ਤੇ ਸਕੂਨ ਸੀ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਤੁਸੀਂ ਲੇਟ ਆਏ ਹੋ? ਮੈਂ ਜਾਣਬੁੱਝ ਕੇ ਸਵਾਲ ਕੀਤਾ ਸੀ। ਕੰਮ ਜ਼ਿਆਦਾ ਸੀ ਤੇ ਮੈਂ ਖਾਣਾ ਵੀ ਉੱਥੇ ਹੀ ਖਾ ਲਿਆ ਸੀ। ਉਹਨਾਂ ਨੇ ਬੜੀ ਸਫਾਈ ਨਾਲ ਝੂਠ ਬੋਲਿਆ ਸੀ। ਅੱਜ ਮੈਂ ਮਠਿਆਈ ਥੋੜ੍ਹੀ ਜਿਹੀ ਹੀ ਖਾਧੀ ਸੀ ਅਤੇ ਬਾਕੀ ਰੱਖ ਦਿੱਤੀ ਸੀ। ਥੋੜ੍ਹੀ ਦੇਰ ਬਾਅਦ ਮੈਨੂੰ ਨੀਂਦ ਆ ਗਈ। ਅਚਾਨਕ ਮੈਨੂੰ ਨੀਂਦ ਵਿੱਚ ਕੁਝ ਚੁਭਣ ਮਹਿਸੂਸ ਹੋਈ, ਜਿਵੇਂ ਕਿਸੇ ਨੇ ਸੂਈ ਚੁਭੋ ਦਿੱਤੀ ਹੋਵੇ। ਪਹਿਲੀ ਵਾਰ ਮੈਨੂੰ ਨੀਂਦ ਵਿੱਚ ਕੁਝ ਮਹਿਸੂਸ ਹੋਇਆ ਸੀ। ਮੈਂ ਜ਼ਬਰਦਸਤੀ ਅੱਖਾਂ ਖੋਲ੍ਹੀਆਂ ਅਤੇ ਲਾਈਟ ਆਨ ਕਰਕੇ ਦੇਖਿਆ, ਪਰ ਉੱਥੇ ਕੋਈ ਵੀ ਨਹੀਂ ਸੀ। ਰਾਜ ਸੁੱਤੇ ਹੋਏ ਸਨ। ਮੈਂ ਲਾਈਟ ਆਫ ਕਰਨ ਲੱਗੀ, ਪਰ ਮੈਂ ਐਵੇਂ ਮਹਿਸੂਸ ਕੀਤਾ ਜਿਵੇਂ ਰਾਜ ਸੁੱਤੇ ਨਹੀਂ ਹੋਏ ਸਨ, ਬਲਕਿ ਅੱਖਾਂ ਬੰਦ ਕਰਕੇ ਸੁੱਤੇ ਹੋਣ ਦਾ ਡਰਾਮਾ ਕਰ ਰਹੇ ਹਨ। ਮੈਂ ਉਹਨਾਂ ਨੂੰ ਆਵਾਜ਼ ਦਿੱਤੀ, ਪਰ ਉਹ ਟਸ ਤੋਂ ਮਸ ਨਾ ਹੋਏ ਅਤੇ ਮੈਂ ਆਪਣੀ ਗਲਤਫਹਿਮੀ ਸਮਝ ਕੇ ਲਾਈਟ ਬੰਦ ਕਰਕੇ ਲੇਟ ਗਈ ਅਤੇ ਤੁਰੰਤ ਹੀ ਸੌਂ ਗਈ। ਮੈਨੂੰ ਨੀਂਦ ਵਿੱਚ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਕੋਈ ਮੇਰੇ ਕੋਲ ਹੀ ਗੱਲਾਂ ਕਰ ਰਿਹਾ ਹੋਵੇ, ਪਰ ਮੇਰੀ ਅੱਖਾਂ ਖੋਲ੍ਹਣ ਦੀ ਹਿੰਮਤ ਨਾ ਹੋਈ ਅਤੇ ਨਾ ਮੈਨੂੰ ਗੱਲਾਂ ਸਮਝ ਆ ਰਹੀਆਂ ਸਨ। ਪਰ ਇੰਨਾ ਜ਼ਰੂਰ ਸੁਣਾਈ ਦਿੱਤਾ ਸੀ ਕਿ ਕੋਈ ਬੋਲ ਰਿਹਾ ਸੀ ਅਤੇ ਗੱਲਾਂ ਹੋ ਰਹੀਆਂ ਸਨ। ਸਵੇਰੇ ਮੇਰੀ ਜਲਦੀ ਅੱਖ ਖੁੱਲ੍ਹ ਗਈ ਅਤੇ ਰਾਜ ਕਿਸੇ ਨਾਲ ਫੋਨ ਤੇ ਗੱਲ ਕਰ ਰਹੇ ਸਨ।
ਮੈਨੂੰ ਜਾਗਦਾ ਦੇਖ ਕੇ ਉਹਨਾਂ ਨੇ ਤੁਰੰਤ ਫੋਨ ਕੱਟ ਦਿੱਤਾ ਸੀ। ਮੈਂ ਉਹਨਾਂ ਨੂੰ ਰਾਤ ਬਾਰੇ ਪੁੱਛਿਆ ਕਿ ਰਾਜ, ਤੁਸੀਂ ਰਾਤ ਨੂੰ ਕਿਸ ਨਾਲ ਗੱਲਾਂ ਕਰ ਰਹੇ ਸੀ? ਕੀ ਸਾਡੇ ਕਮਰੇ ਵਿੱਚ ਸਾਡੇ ਤੋਂ ਇਲਾਵਾ ਕੋਈ ਹੋਰ ਵੀ ਸੀ? ਮੇਰੇ ਪੁੱਛਣ ਤੇ ਉਹ ਪਰੇਸ਼ਾਨ ਹੋ ਗਏ ਸਨ। ਮੈਂ ਬੋਲੀ, ਚੰਗਾ ਕਿ ਤੁਸੀਂ ਪਰੇਸ਼ਾਨ ਨਾ ਹੋਵੋ, ਸ਼ਾਇਦ ਮੈਂ ਸੁਪਨਾ ਦੇਖਿਆ ਹੋਵੇਗਾ। ਅਕਸਰ ਸੁਪਨੇ ਵਿੱਚ ਇਸੇ ਤਰ੍ਹਾਂ ਹੀ ਲੱਗਦਾ ਹੈ ਜਿਵੇਂ ਉਹ ਸੱਚ ਹੋ ਰਿਹਾ ਹੋਵੇ। ਉਹ ਕਹਿਣ ਲੱਗਾ, ਹਾਂ, ਇਸ ਤਰ੍ਹਾਂ ਹੀ ਹੋਇਆ ਹੋਵੇਗਾ। ਪਰ ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗ ਰਿਹਾ ਸੀ। ਸਾਰਾ ਦਿਨ ਮੇਰੀ ਸੱਸ ਮੈਨੂੰ ਘੂਰਦੀ ਰਹਿੰਦੀ ਸੀ। ਮੈਨੂੰ ਬੜਾ ਅਜੀਬ ਲੱਗਦਾ ਸੀ। ਆਪਣੀ ਸੱਸ ਦਾ ਰਵੱਈਆ ਦੇਖ ਕੇ ਮੈਂ ਹੈਰਾਨ ਸੀ ਕਿ ਮੇਰੀ ਉਹੀ ਸੱਸ ਜਿਸ ਨੇ ਕਿੰਨੀਆਂ ਮਿੰਨਤਾਂ ਕਰਕੇ ਮੇਰੇ ਮਾਂ-ਬਾਪ ਕੋਲ ਮੇਰਾ ਹੱਥ ਮੰਗਿਆ ਸੀ ਤੇ ਉਹ ਮੈਨੂੰ ਆਪਣੇ ਘਰ ਵਿੱਚ ਵਿਆਹ ਕੇ ਲੈ ਕੇ ਆਈ ਸੀ ਤੇ ਮੇਰੇ ਪੈਰ ਜ਼ਮੀਨ ਤੇ ਨਹੀਂ ਲੱਗਣ ਦਿੰਦੀ ਸੀ। ਮੈਨੂੰ ਯਾਦ ਹੈ ਕਿ ਜਦੋਂ ਵੀ ਮੇਰੇ ਲਈ ਕੋਈ ਰਿਸ਼ਤਾ ਆਉਂਦਾ ਸੀ, ਮੇਰੇ ਮਾਤਾ-ਪਿਤਾ ਮਨਾ ਕਰ ਦਿੰਦੇ ਸਨ। ਮੈਨੂੰ ਕਦੇ ਵੀ ਇਹ ਗੱਲ ਸਮਝ ਨਹੀਂ ਆਈ ਸੀ। ਫਿਰ ਇੱਕ ਦਿਨ ਮੇਰੀ ਸੱਸ ਆਪਣੇ ਇਕਲੌਤੇ ਮੁੰਡੇ ਲਈ ਮੇਰਾ ਹੱਥ ਮੰਗਣ ਆਈ ਸੀ। ਉਹ ਪਹਿਲੀ ਔਰਤ ਸੀ ਜਿਸ ਨੇ ਇੰਨੀਆਂ ਮਿੰਨਤਾਂ ਕਰਕੇ ਮੇਰਾ ਰਿਸ਼ਤਾ ਮੰਗਿਆ ਸੀ। ਮੇਰੇ ਮਾਤਾ-ਪਿਤਾ ਨੇ ਵੀ ਰਿਸ਼ਤਾ ਦੇ ਦਿੱਤਾ ਸੀ। ਫਿਰ ਪਤਾ ਨਹੀਂ ਕੀ ਹੋਇਆ ਸੀ, ਮੇਰੀ ਸੱਸ ਨੇ ਰਿਸ਼ਤੇ ਤੋਂ ਇਨਕਾਰ ਕਿਉਂ ਕਰ ਦਿੱਤਾ ਸੀ ਅਤੇ ਪਤਾ ਨਹੀਂ ਕਿਉਂ ਮੇਰੇ ਮਾਤਾ-ਪਿਤਾ ਮੇਰਾ ਵਿਆਹ ਨਹੀਂ ਹੋਣ ਦਿੰਦੇ ਸਨ। ਕੁਝ ਦਿਨ ਬਾਅਦ ਮੇਰੀ ਸੱਸ ਫਿਰ ਤੋਂ ਆ ਗਈ ਸੀ ਅਤੇ ਕਹਿਣ ਲੱਗੀ, ਅਸੀਂ ਤੁਹਾਡੀ ਬੇਟੀ ਨੂੰ ਬਹੂ ਬਣਾਉਣਾ ਚਾਹੁੰਦੇ ਹਾਂ। ਉਹ ਕਹਿ ਰਹੀ ਸੀ ਕਿ ਅਸੀਂ ਸਭ ਕੁਝ ਸੰਭਾਲ ਲਵਾਂਗੇ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਬੇਟੀ ਦਾ ਘਰ ਬਰਬਾਦ ਨਹੀਂ ਹੋਵੇਗਾ। ਮੈਨੂੰ ਅੱਜ ਤੱਕ ਆਪਣੀ ਸੱਸ ਦੀਆਂ ਉਹ ਗੱਲਾਂ ਯਾਦ ਹਨ, ਪਰ ਇਹ ਨਹੀਂ ਜਾਣਦੀ ਸੀ ਕਿ ਉਹਨਾਂ ਨੇ ਇਹ ਗੱਲਾਂ ਕਿਉਂ ਕਹੀਆਂ ਸਨ। ਪਰ ਵਿਆਹ ਦੇ ਸ਼ੁਰੂ ਵਿੱਚ ਮੇਰੀ ਸੱਸ ਬਹੁਤ ਚੰਗੀ ਸੀ, ਪਰ ਹੁਣ ਅਚਾਨਕ ਕਿਵੇਂ ਬਦਲ ਗਈ ਸੀ, ਮੈਨੂੰ ਬਿਲਕੁਲ ਵੀ ਸਮਝ ਨਹੀਂ ਆ ਰਿਹਾ ਸੀ ਮੇਰੀ ਜ਼ਿੰਦਗੀ ਵਿੱਚ ਕੀ ਹੋ ਰਿਹਾ ਹੈ। ਪਰ ਮੈਂ ਆਪਣੇ ਪਤੀ ਉੱਤੇ ਸ਼ੱਕ ਨਹੀਂ ਕਰਨਾ ਚਾਹੁੰਦੀ ਸੀ। ਉਹ ਤਾਂ ਮੈਨੂੰ ਬਹੁਤ ਪਿਆਰ ਕਰਦੇ ਸਨ। ਅੱਜ ਰਾਤ ਜਦੋਂ ਮੇਰੇ ਪਤੀ ਨੇ ਮੈਨੂੰ ਮਠਿਆਈ ਖਵਾਈ ਤਾਂ ਮੈਂ ਉਹਨਾਂ ਨੂੰ ਦਿਖਾਉਣ ਲਈ ਖਾ ਤਾਂ ਲਈ ਅਤੇ ਥੋੜ੍ਹੀ ਦੇਰ ਬਾਅਦ ਵਾਸ਼ਰੂਮ ਵਿੱਚ ਜਾ ਕੇ ਉਲਟੀ ਕਰ ਦਿੱਤੀ। ਪਰ ਫਿਰ ਵੀ ਉਸ ਮਠਿਆਈ ਦਾ ਨਸ਼ਾ ਹੋ ਗਿਆ ਸੀ। ਥੋੜ੍ਹੀ ਦੇਰ ਬਾਅਦ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਕਮਰੇ ਵਿੱਚ ਕਿਸੇ ਲੜਕੀ ਦੀ ਆਵਾਜ਼ ਆ ਰਹੀ ਹੈ, ਪਰ ਮੇਰੀਆਂ ਅੱਖਾਂ ਨਹੀਂ ਖੁੱਲ੍ਹ ਰਹੀਆਂ ਸਨ। ਸਵੇਰੇ ਉੱਠ ਕੇ ਮੈਂ ਇਹ ਸੋਚਣ ਲੱਗੀ ਕਿ ਆਖਿਰ ਉਹ ਲੜਕੀ ਕੌਣ ਸੀ ਅਤੇ ਕਿਉਂ ਮੇਰੇ ਕਮਰੇ ਵਿੱਚ ਆਈ ਸੀ। ਮੇਰਾ ਸਾਰਾ ਦਿਨ ਪਰੇਸ਼ਾਨੀ ਵਿੱਚ ਬੀਤਿਆ ਸੀ। ਮੈਂ ਹੁਣ ਫੈਸਲਾ ਕਰ ਲਿਆ ਸੀ ਕਿ ਹੁਣ ਰਾਤ ਨੂੰ ਮੈਂ ਮਠਿਆਈ ਨਹੀਂ ਖਾਵਾਂਗੀ। ਅੱਜ ਮੈਂ ਚਲਾਕੀ ਨਾਲ ਮਠਿਆਈ ਬੈੱਡ ਥੱਲੇ ਸੁੱਟ ਦਿੱਤੀ ਸੀ ਅਤੇ ਥੋੜ੍ਹੀ ਦੇਰ ਬਾਅਦ ਰਾਜ ਕਮਰੇ ਵਿੱਚ ਆਇਆ ਤਾਂ ਮੈਂ ਸਿਰਹਾਣੇ ਉੱਤੇ ਸਿਰ ਰੱਖ ਕੇ ਸੁੱਤੇ ਹੋਣ ਦਾ ਡਰਾਮਾ ਕਰਨ ਲੱਗੀ। ਉਦੋਂ ਹੀ ਕੋਈ ਮੇਰੇ ਕਮਰੇ ਵਿੱਚ ਦਾਖਲ ਹੋਇਆ। ਮੈਂ ਹਲਕੀਆਂ ਜਿਹੀਆਂ ਅੱਖਾਂ ਖੋਲ੍ਹ ਕੇ ਦੇਖਿਆ ਕਿ ਰਾਜ ਦੇ ਨਾਲ ਇੱਕ ਕੁੜੀ ਸੀ। ਮੇਰੇ ਮੱਥੇ ਉੱਤੇ ਪਸੀਨਾ ਚਮਕਣ ਲੱਗਿਆ। ਮੈਨੂੰ ਇੱਕ ਪਲ ਵਿੱਚ ਰਾਜ ਨਾਲ ਨਫ਼ਰਤ ਹੋ ਗਈ ਸੀ।
ਪਰ ਉਹ ਸ਼ਖਸ ਕੌਣ ਸੀ ਜੋ ਦਵਾਈਆਂ ਦੀ ਗੱਲ ਕਰ ਰਿਹਾ ਸੀ? ਮੈਨੂੰ ਕੁਝ ਸਮਝ ਨਹੀਂ ਆ ਰਹੀ ਸੀ। ਅਚਾਨਕ ਉਸ ਲੜਕੀ ਨੇ ਮੈਨੂੰ ਇੰਜੈਕਸ਼ਨ ਲਗਾਇਆ। ਮੈਨੂੰ ਇਸ ਤਰ੍ਹਾਂ ਲੱਗਿਆ ਕਿ ਕਿਸੇ ਨੇ ਮੇਰੀ ਜਾਨ ਹੀ ਕੱਢ ਲਈ ਹੋਵੇ। ਹੁਣ ਮੈਨੂੰ ਯਕੀਨ ਹੋ ਗਿਆ ਸੀ ਕਿ ਰਾਜ ਮੇਰੇ ਤੋਂ ਕੁਝ ਛੁਪਾ ਰਿਹਾ ਹੈ। ਰਾਜ ਹੀ ਨਹੀਂ, ਬਲਕਿ ਉਸ ਦੀ ਮਾਂ ਵੀ ਛੁਪਾ ਰਹੀ ਹੈ। ਅਚਾਨਕ ਉਸ ਲੜਕੀ ਦਾ ਮੋਬਾਈਲ ਵੱਜਣ ਲੱਗਿਆ। ਉਧਰ ਤੋਂ ਪਤਾ ਨਹੀਂ ਕੌਣ ਬੋਲ ਰਿਹਾ ਸੀ। ਉਹ ਲੜਕੀ ਤੁਰੰਤ ਚਲੀ ਗਈ। ਰਾਜ ਮੈਨੂੰ ਧੋਖਾ ਦੇ ਰਿਹਾ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ ਸਨ ਤੇ ਮੈਂ ਤੁਰੰਤ ਉੱਠ ਗਈ। ਹੁਣ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਮੈਂ ਗੁੱਸੇ ਵਿੱਚ ਉਹਨਾਂ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ, ਕੌਣ ਸੀ ਉਹ ਕੁੜੀ ਜਿਸ ਨੂੰ ਤੁਸੀਂ ਬੁਲਾਇਆ ਸੀ ਤੇ ਉਸਨੇ ਮੈਨੂੰ ਇੰਜੈਕਸ਼ਨ ਕਿਉਂ ਲਾਇਆ ਸੀ? ਮੈਨੂੰ ਤੁਹਾਡੇ ਬਾਰੇ ਸਭ ਕੁਝ ਪਤਾ ਲੱਗ ਗਿਆ ਹੈ। ਰਾਜ ਵੀ ਸਹਿਜ ਸੁਭਾਅ ਨਾਲ ਅੱਗੋਂ ਬੋਲਿਆ, ਤੂੰ ਆਪਣੇ ਬਾਰੇ ਇਹ ਨਹੀਂ ਜਾਣਦੀ ਕਿ ਤੇਰੇ ਮਾਤਾ-ਪਿਤਾ ਕਿਉਂ ਤੇਰਾ ਵਿਆਹ ਨਹੀਂ ਕਰਨਾ ਚਾਹੁੰਦੇ ਸਨ। ਉਹ ਮੇਰੇ ਨਾਲ ਹੀ ਨਹੀਂ, ਬਲਕਿ ਕਿਸੇ ਨਾਲ ਵੀ ਤੇਰਾ ਵਿਆਹ ਨਹੀਂ ਕਰਨਾ ਚਾਹੁੰਦੇ ਸਨ, ਕਿਉਂਕਿ ਤੂੰ ਇੱਕ ਬਿਮਾਰ ਲੜਕੀ ਹੈ ਅਤੇ ਉਹ ਕਹਿੰਦੇ ਸਨ ਕਿ ਤੂੰ ਬਹੁਤ ਹੀ ਜਲਦੀ ਪਾਗਲ ਹੋ ਜਾਵੇਂਗੀ। ਜਿਹੜਾ ਵੀ ਤੇਰੇ ਨਾਲ ਵਿਆਹ ਕਰੇਗਾ, ਉਹ ਤੈਨੂੰ ਤਲਾਕ ਦੇ ਦੇਵੇਗਾ। ਮੇਰੀ ਮਾਂ ਵੀ ਤੇਰਾ ਰਿਸ਼ਤਾ ਨਹੀਂ ਲੈਣਾ ਚਾਹੁੰਦੀ ਸੀ, ਪਰ ਮੇਰੀ ਜਿੱਦ ਕਾਰਨ ਮੇਰੀ ਮਾਂ ਨੇ ਤੈਨੂੰ ਇਸ ਘਰ ਦੀ ਬਹੂ ਬਣਾਇਆ ਸੀ। ਤੇ ਰਹੀ ਗੱਲ ਤੈਨੂੰ ਨੀਂਦ ਦੀਆਂ ਗੋਲੀਆਂ ਦੇਣ ਦੀ, ਤਾਂ ਨੀਂਦ ਵਾਲੀ ਦਵਾਈ ਖਵਾ ਕੇ ਮੈਂ ਤੇਰਾ ਇਲਾਜ ਕਰਵਾ ਰਿਹਾ ਸੀ। ਉਹ ਲੜਕੀ ਤੇਰਾ ਇਲਾਜ ਕਰਨ ਆਉਂਦੀ ਸੀ ਅਤੇ ਇਸੇ ਲਈ ਰੋਜ਼ਾਨਾ ਮੇਰੀ ਮਾਂ ਨਾਲ ਮੇਰਾ ਝਗੜਾ ਹੁੰਦਾ ਹੈ। ਮੇਰੀ ਮਾਂ ਕਹਿੰਦੀ ਹੈ ਕਿ ਤੈਨੂੰ ਤਲਾਕ ਦੇ ਦੇਵਾਂ, ਇਸ ਬਿਮਾਰ ਨੂੰ ਕਿਉਂ ਰੱਖਿਆ ਹੋਇਆ ਹੈ। ਪਹਿਲਾਂ ਤਾਂ ਉਹਨਾਂ ਨੂੰ ਤੇਰੇ ਨਾਲ ਹਮਦਰਦੀ ਸੀ, ਪਰ ਹੁਣ ਉਹ ਤੇਰੇ ਤੋਂ ਨਫ਼ਰਤ ਕਰਨ ਲੱਗ ਗਏ ਹਨ, ਕਿਉਂਕਿ ਮੇਰਾ ਹਾਲ ਸਿਰਫ ਉਹੀ ਦੇਖਦੇ ਸਨ। ਮੈਂ ਕਿੰਨੀ ਟੈਨਸ਼ਨ ਵਿੱਚ ਰਹਿੰਦਾ ਹਾਂ। ਇਸ ਕਾਰਨ ਤੇਰੇ ਘਰ ਵਾਲੇ ਕਹਿੰਦੇ ਸਨ ਕਿ ਜਿਸ ਨਾਲ ਤੇਰਾ ਵਿਆਹ ਹੋਵੇਗਾ, ਉਹ ਤੈਨੂੰ ਛੱਡ ਦੇਵੇਗਾ। ਮੇਰੀ ਜਿੱਦ ਕਾਰਨ ਮੇਰੀ ਮਾਂ ਨੇ ਤੇਰੇ ਮਾਤਾ-ਪਿਤਾ ਨੂੰ ਕਿਹਾ ਸੀ ਕਿ ਅਸੀਂ ਇਸ ਦਾ ਖਿਆਲ ਰੱਖਾਂਗੇ। ਰਾਜ ਨੇ ਮੈਨੂੰ ਸਾਰੀ ਸੱਚਾਈ ਦੱਸ ਦਿੱਤੀ ਸੀ। ਉਹਨਾਂ ਦੀਆਂ ਗੱਲਾਂ ਸੁਣਦੇ ਮੈਨੂੰ ਅਹਿਸਾਸ ਵੀ ਨਹੀਂ ਹੋਇਆ ਕਿ ਕਦੋਂ ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ ਸਨ। ਮੇਰਾ ਦਿਲ ਕੀਤਾ ਕਿ ਜ਼ਮੀਨ ਫਟ ਜਾਵੇ ਅਤੇ ਮੈਂ ਉਸ ਵਿੱਚ ਸਮਾ ਜਾਵਾਂ। ਮੈਂ ਕਿੰਨਾ ਗਲਤ ਸਮਝ ਰਹੀ ਸੀ ਆਪਣੇ ਪਤੀ ਨੂੰ ਅਤੇ ਉਹ ਮੇਰੇ ਲਈ ਆਪਣਾ ਸਭ ਕੁਝ ਕੁਰਬਾਨ ਕਰਨ ਲਈ ਤਿਆਰ ਸਨ। ਮੈਂ ਇੱਕ ਦਿਮਾਗੀ ਬਿਮਾਰੀ ਤੋਂ ਪੀੜਤ ਸੀ, ਜਿਸ ਬਾਰੇ ਮੈਨੂੰ ਖੁਦ ਵੀ ਪਤਾ ਨਹੀਂ ਸੀ। ਇਸ ਦੇ ਬਾਵਜੂਦ ਉਹ ਸ਼ਖਸ ਮੈਨੂੰ ਆਪਣੇ ਨਾਲ ਰੱਖ ਰਿਹਾ ਸੀ, ਬਿਨਾਂ ਕੁਝ ਮੈਨੂੰ ਦੱਸੇ ਕਿ ਕਿਤੇ ਮੈਂ ਪਰੇਸ਼ਾਨ ਨਾ ਹੋ ਜਾਵਾਂ। ਮੇਰਾ ਇਲਾਜ ਕਰਵਾ ਰਿਹਾ ਸੀ ਅਤੇ ਮੈਂ ਉਹਨਾਂ ਨੂੰ ਗਲਤ ਸਮਝ ਰਹੀ ਸੀ। ਮੈਂ ਫੁੱਟ-ਫੁੱਟ ਕੇ ਰੋਣ ਲੱਗੀ ਅਤੇ ਰਾਜ ਨੇ ਮੈਨੂੰ ਆਪਣੇ ਗਲੇ ਲਾ ਲਿਆ ਅਤੇ ਬੋਲਿਆ, ਤੂੰ ਜਲਦੀ ਹੀ ਠੀਕ ਹੋ ਜਾਵੇਂਗੀ, ਮੈਂ ਤੇਰੇ ਨਾਲ ਹਾਂ। ਇਸ ਤੋਂ ਬਾਅਦ ਮੈਨੂੰ ਠੀਕ ਹੋਣ ਵਿੱਚ ਦੋ ਸਾਲ ਦਾ ਸਮਾਂ ਲੱਗਿਆ ਤੇ ਅੱਜ ਮੇਰੇ ਦੋ ਛੋਟੇ-ਛੋਟੇ ਬੱਚੇ ਹਨ। ਮੇਰੀ ਸੱਸ ਵੀ ਮੈਨੂੰ ਬਹੁਤ ਪਿਆਰ ਕਰਦੀ ਹੈ। ਅਸੀਂ ਰਾਜੀ ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਤੁਸੀਂ ਸੁਣੀ ਕਹਾਣੀ ਸ਼ੱਕ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।